ਦਰਸ਼ਕੋ, ਕਈ ਦਿਨਾਂ ਤੋਂ ਅ, ਸਰਕਾਰ ਵੱਲੋਂ ਇੱਕ ਪ੍ਰੋਗਰਾਮ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਜਿਹਦੇ ਵਿੱਚ ਸਾਰੇ ਕੰਮ ਜਿਹੜੇ ਹੈ ਇੱਕ ਜਗ੍ਹਾ ਬੈਠ ਕੇ ਕੀਤੇ ਜਾ ਰਹੇ ਨੇ। ਮੈਂ ਦਿਖਾ ਸਕਦਾ ਤਸਵੀਰ ਦੇ ਵਿੱਚ ਅ, ਪਹਿਲਾ ਜਿਹੜਾ ਸਟਾਲ ਲੱਗਿਆ ਹੋਇਆ, ਜਿਹਦੇ ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਜਿਹੜੇ ਕਰਮਚਾਰੀ ਇੱਥੇ ਮੌਜੂਦ ਨੇ। ਜੇ ਕਿ ਕੋਈ ਵੀ ਕੰਮ ਕਿਸੇ ਦਾ ਵੀ ਇਹਨਾਂ ਦੇ ਸੰਬੰਧ ਦੇ ਵਿੱਚ, ਯਾਨੀ ਇਸ ਡਿਪਾਰਟਮੈਂਟ ਦੇ ਸੰਬੰਧ ਵਿੱਚ ਹੋਵੇ, ਤਾਂ ਇਸ ਜਗ੍ਹਾ ਦੇ ਉੱਤੇ ਸੰਪਰਕ ਕੀਤਾ ਜਾਂਦਾ। ਵੱਖ-ਵੱਖ ਸਟਾਲ ਜਿਹੜੇ ਬਿਜਲੀ ਬੋਰਡ, ਅ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ, ਅ, ਸਕੂਲਾਂ ਦਾ ਜਿਹੜਾ ਡਿਪਾਰਟਮੈਂਟ ਹੈ, ਅਲੱਗ-ਅਲੱਗ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਸਟਾਲ ਲੱਗੇ ਹੋਏ ਆ। ਤੇ ਇਹ ਜਿਹੜਾ ਅ, ਉਪਰਾਲਾ ਜਿਹੜਾ ਕਈ ਦਿਨਾਂ ਤੋਂ ਜਿਹੜਾ ਚੱਲ ਰਿਹਾ ਪੰਜਾਬ ਸਰਕਾਰ ਦਾ, ਕਿਉਂਕਿ ਕਈ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਲੋਕ ਆਪਣੇ ਆਪਣੇ ਜਿਹੜੇ ਕੰਮ ਕਰਾਉਣ ਵਾਸਤੇ ਆਪਣੇ ਹੀ ਪਿੰਡ ਦੇ ਵਿੱਚ ਕਰਾ ਰਹੇ ਨੇ। ਨਹੀਂ ਤਾਂ ਇਹਨਾਂ ਲੋਕਾਂ ਨੂੰ ਦੂਰ ਦੁਰਾਡੇ ਆਪਣੇ ਸ਼ਹਿਰ ਦੇ ਵਿੱਚ ਰੋਪੜ ਦੇ ਇਸ ਕੰਮ ਨੂੰ ਕਰਾਉਣ ਵਾਸਤੇ ਜਾਣਾ ਪੈਂਦਾ ਸੀਗਾ। ਪਰ ਲੇਕਿਨ ਸਰਕਾਰ ਵੱਲੋਂ ਇੱਕ ਇਹ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਗਿਆ ਕਿ ਅ, ਜਿਹੜਾ ਕੰਮ ਹੈ ਤੁਹਾਨੂੰ ਅ, ਸਰਕਾਰ ਤੁਹਾਡੇ ਘਰ ਆਊਗੀ, ਸਰਕਾਰ ਤੁਸੀਂ ਸਰਕਾਰ ਦੇ ਕੋਲ ਜਾਂ ਦਫ਼ਤਰਾਂ ਦੇ ਵਿੱਚ ਜਾਣ ਦੀ ਤੁਹਾਨੂੰ ਲੋੜ ਨਹੀਂ ਪਊਗੀ। ਆਪਾਂ ਅ, ਇਲਾਕਾ ਵਾਸੀ ਜਿਹੜੇ ਇੱਥੇ ਪਿੰਡ ਵਾਸੀ ਆ, ਗੱਲਬਾਤ ਵੀ ਕਰਦੇ ਹਾਂ। ਹਾਂਜੀ ਸਰ, ਅ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਅੱਜ ਦਾ ਜਿਹੜਾ ਉਪਰਾਲਾ ਸਰਕਾਰ ਨੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਹੋਇਆ, ਸਾਰੇ ਡਿਪਾਰਟਮੈਂਟ ਤੁਹਾਡੇ ਘਰੇ ਆਏ ਹੋਏ ਆ, ਕਿਵੇਂ ਕਿਆ ਕਹੋਗੇ ਇਹਦੇ ਬਾਰੇ?
ਉਪਰਾਲਾ ਅੱਛਾ, ਪਰ ਕੰਮ ਸਰਕਾਰ ਹੋਣੇ ਚਾਹੀਦੇ ਸਰ।
ਅੱਛਾ।
ਕੰਮ ਹੋਣੇ ਚਾਹੀਦੇ, ਕੰਮ ਹੁੰਦੇ ਨਹੀਂ ਹੈਗੇ। ਸ਼ੈੱਡਾਂ ਦੇ ਲੋਕਾਂ ਦੇ ਪੈਸੇ ਕਈ ਦੇ ਪ੍ਰੋਬਲਮ ਆ।
ਨਹੀਂ, ਅਸੀਂ ਗੱਲ ਹੁਣ ਦੀ ਕਰ ਰਹੇ ਹਾਂ ਜਿਹੜਾ ਵੀ
ਇਹ ਹੈ ਤਾਂ ਪ੍ਰੋਗਰਾਮ ਵਧੀਆ ਉਪਰਾਲਾ ਹੈ, ਵਧੀਆ ਉਪਰਾਲਾ ਹੈ ਤਾਂ ਸਰਕਾਰਾਂ ਦਾ ਵਧੀਆ ਉਪਰਾਲਾ ਉਪਰਾਲਾ ਜੀ।
ਪ੍ਰੋਗਰਾਮ
ਲੋਕਾਂ ਨੂੰ ਉੱਥੇ ਜਾਣ ਨਾਲੋਂ ਇੱਥੇ ਮਾੜਾ ਮੋਟੀ ਦਿੱਕਤ ਹੈ, ਸਾਹਮਣਾ ਦੱਸ ਸਕਦੇ ਆ। ਇੱਥੇ ਕੋਈ ਦਿੱਕਤ ਨਹੀਂ ਹੈਗੀ ਇਹਨਾਂ ਨੂੰ ਦੱਸਣ ਦੀ ਕੋਈ ਨਹੀਂ। ਸ਼ਾਇਦ ਉੱਥੇ ਦਫ਼ਤਰ ਜਾਣ ਦਾ ਬੰਦਾ ਵੀ ਅੜਿੱਕੇ ਆਉਂਦੇ ਉੱਥੇ ਜਾਣ ਵਾਸਤੇ।
ਹਾਂ ਹੂੰ ਦਰਅਸਲ ਹਾਂ, ਦਫ਼ਤਰ ਦੇ ਵਿੱਚ ਜ- ਕਈ ਤਰ੍ਹਾਂ ਦੀ ਪ੍ਰੋਬਲਮਾਂ ਹੁੰਦੀਆਂ।
ਹਾਂ ਹਾਂ ਹਾਂ, ਉੱਥੇ ਜਾਣ ਜਾਣਾ ਨਹੀਂ ਕਈ ਵੀ ਵੜਨ ਨਹੀਂ ਦਿੰਦੇ, ਹਾਲੇ ਬੈਠੋ ਜੀ, ਸਾਹਿਬ ਨਹੀਂ ਆਇਆ, ਫਲਾਣਾ ਆਇਆ। ਇੱਥੇ ਕੋਲ ਆ ਜਾਏਗਾ ਨਾ, ਗੱਲਬਾਤ ਕਰਨੀ ਤਾਂ ਬੰਦਾ ਕੋਲ ਆ ਕੇ ਦੱਸ ਸਕਦਾ ਵੀ ਸਾਨੂੰ ਆਹ ਤਕਲੀਫ ਆ, ਬਿਜਲੀ ਦੀ ਪ੍ਰੋਬਲਮ ਹੈ, ਕਿ ਤਹਿਸੀਲਦਾਰ ਦਾ ਕੋਈ ਕੰਮ ਹੈ, ਫਰਦ ਫੁਰਦ ਲੈਣੀ, ਉਹ ਸਾਰਾ ਕੁਝ ਇੰਤਕਾਲ ਕਿਸੇ ਦਾ ਹੈਗਾ, ਪਟਵਾਰੀ ਬੈਠੇ ਆ, ਡਾਕਟਰ ਸਾਹਿਬਾਨ ਵੀ ਹੈਗੇ ਆ, ਵੈਟਰਨਰੀ
ਪਟਵਾਰੀ ਬਿਜਲੀ ਬਿਜਲੀ ਵਾਲੇ।
ਪਹਿਲਾਂ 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 ਤਾਂ ਪਟਵਾਰੀ ਉਹ ਮਾਣ ਨਹੀਂ ਸੀਗੇ, ਕਈ ਕਈ ਦਿਨ ਕਿੱਥੇ ਹੈ, ਕਿੱਧਰ ਹੈ, ਕਿੱਥੇ ਹੈ, ਲੱਭੇ ਨੀ।
ਡਾਕਟਰ ਵੀ ਹੈਗੇ। ਹਾਂ ਹਾਂ ਹਾਂ, ਹਾਂ ਲੱਭਦੇ ਨਹੀਂ ਹੈਗੇ, ਲੱਭਦੇ ਨਹੀਂ ਹੈਗੇ। ਹਾਂ ਹਾਂ, ਹੁਣ ਮੈਂ ਵੀ ਮੌਕੇ 'ਤੇ ਜਦੋਂ ਫਰਦ ਲੈਣੀ ਹੋਵੇ, ਹੁਣ ਕਢਾ ਲਓ ਜਾਏ ਨਾ ਕੋਲ ਮਿਲਦੀ ਫਰਦ ਹੋਣੀ। ਹੁਣ ਉੱਥੇ ਵੀ ਵੈਸੇ ਸੁਵਿਧਾ ਕੇਂਦਰ ਵੀ ਮਿਲਦੀ ਆਮ ਆ, ਉੱਥੇ ਵੀ ਕੋਈ ਦਿੱਕਤ ਨਹੀਂ ਹੈਗੀ ਫਰਦ ਲੈਣੇ ਨੂੰ। ਹਾਂਜੀ,
ਪਰ ਚਲੋ ਅਹ, ਭਗਵੰਤ ਮਾਨ ਦੀ ਸੋਚ ਹੈ ਵੀ ਸਾਡੇ ਜਿਹੜੇ ਲੋਕ ਹਾਂ, ਵਧੀਆ।
ਵਧੀਆ ਸੋਚ ਹੈ ਜੀ, ਵਧੀਆ, ਉਹਨਾਂ ਸਰਕਾਰ ਨਾਲ ਵਧੀਆ ਹੈ ਜੀ, ਉਹਨਾਂ ਸਰਕਾਰ ਨਾਲ ਵਧੀਆ ਸੋਚ ਹੈ।
ਅੱਛਾ,
ਹਾਂਜੀ ਹਾਂਜੀ।
ਠੀਕ ਹੈ, thank you, ਧੰਨਵਾਦ। ਹਾਂਜੀ ਸਰ, ਤੁਸੀਂ ਦੱਸੋ ਜਰਾ ਕੋਈ ਕਿਵੇਂ ਲੱਗਿਆ ਉਪਰਾਲਾ ਇਹ?
ਉਪਰਾਲਾ ਬਹੁਤ ਵਧੀਆ ਜੀ। ਲੋਕਾਂ ਤੱਕ ਸਰਕਾਰ ਆਈ ਹੈ ਘਰ ਘਰ, ਲੋਕ ਆਪਣੀਆਂ ਮੁਸ਼ਕਲਾਂ ਵੀ ਦੱਸ ਰਹੇ ਆ ਜੀ।
ਜਦੋਂ ਇਹ ਗੱਲਾਂ ਕਰਦੇ ਸੀਗੇ ਇਹ ਵੀ ਸਰਕਾਰ ਘਰ ਤੱਕ ਆਊਗੀ, ਪਹਿਲਾਂ ਸੋਚੀ ਜਾਂਦੇ ਸੀ ਵੀ ਕਿੱਦਾਂ ਹੋਊਗਾ ਯਾਰ, ਇਹ ਕਿੱਦਾਂ ਹੋ ਜਾਊਗਾ, ਪਰ ਹੋ ਗਿਆ ਨਾ,
ਹਾਂਜੀ। ਹਾਂ ਜੀ ਹਾਂ, ਸ਼ੁਰੂਆਤ ਅੱਛੀ ਹੈ ਜੀ।
ਸ਼ੁਰੂਆਤ ਅੱਛੀ ਹੋਈ।
ਸ਼ੁਰੂਆਤ ਅੱਛੀ ਹੈ।
ਹਾਂਜੀ ਹਾਂਜੀ।
ਚਲੋ ਵੀ ਆਪਾਂ ਚਾਹਾਂਗੇ ਕਿ ਅਹ, ਜੇ ਚੰਗਾ ਤੇ ਅੱਛਾ ਦਿਖਾਓ, ਕੋਈ ਗੱਲ- ਗਲਤ ਆ। ਬਾਕੀ ਕੋਈ ਮੰਗ ਹੈ ਤੁਹਾਡੇ ਪਿੰਡ ਦੀ ਹੋਰ ਵੀ ਕੋਈ?
ਨਹੀਂ, ਮੰਗਾਂ ਤਾਂ ਸੜਕ ਵਗੈਰਾ ਦੀ ਹੈਗੀ ਸੀਗੀ, ਬੱਸ ਦੀ ਹੈਗੀ ਹੈ ਜੀ, ਮੰਗਾਂ ਤਾਂ ਬਹੁਤ ਹੈ। ਚਲੋ ਹੌਲੀ ਹੌਲੀ।
ਸੜਕ ਸੜਕਾਂ ਦੀ ਸੜਕ ਦੀ ਸਾਡੀ ਬਹੁਤ ਪ੍ਰੋਬਲਮ ਹੈ ਮੇਨ, ਇਹ ਬਹੁਤ ਟੁੱਟੀ ਹੋਈ ਹੈ।
ਮੇਨ ਮੇਨ ਸੜਕ ਦੀ ਪ੍ਰੋਬਲਮ ਆ ਜੀ। ਹਾਂਜੀ
ਚਲੋ ਇੱਕ ਗੱਲ ਸੜਕਾਂ ਦੀ ਜੇ ਗੱਲ ਕਰੀ ਜਾਵੇ ਤਾਂ ਪੂਰੇ ਪੰਜਾਬ ਦੀਆਂ ਸੜਕਾਂ ਦਾ ਹੀ ਹਾਲ ਖਰਾਬ ਹੈ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਵੀ ਕੋਈ ਗੌਰ ਨਹੀਂ ਕਰੀ ਸੜਕਾਂ ਦੇ ਮਾਮਲੇ ਦੇ ਵਿੱਚ, ਬਸ ਜਿਹੜਾ ਫਾਰਮੈਲਿਟੀ ਕਰਕੇ ਹੀ ਛੱਡ ਦਿੱਤਾ।
ਹਾਂਜੀ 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 ਹਾਂਜੀ
ਅੱਜ ਮੈਂ ਦੇਖ ਰਿਹਾ ਸੀਗਾ ਪਿੱਛੇ ਚਿੱਟੇ ਪੱਟੀਆਂ ਤਾਂ ਲਗਾਈਆਂ ਜਾ ਰਹੀਆਂ ਸੀਗੀਆਂ, ਪਰ ਯਾਰ ਚਿੱਟੀਆਂ ਪੱਟੀਆਂ ਜਦੋਂ ਲਗਾਈ ਜਾਂਦੀਆਂ ਜਦੋਂ ਸਾਰਾ ਕੰਮ ਮੁਕੰਮਲ ਹੋ ਜਾਵੇ, ਕੰਪਲੀਟ ਹੁੰਦਾ।
ਹਾਂਜੀ ਹਾਂ, ਸਭ ਕੰਪਲੀਟ ਹੁੰਦਾ। ਹਾਂਜੀ ਹਾਂਜੀ ਹਾਂਜੀ
ਪਰ ਚਲੋ ਮੈਂ ਚਾਹਾਂਗਾ ਵੀ ਜੇ ਇੰਨਾ ਕੁਝ ਹੋ ਗਿਆ ਤਾਂ ਸੜਕਾਂ ਵੀ ਬਣ ਜੂਗੀਆਂ। ਹੈ ਆਸ ਤੁਹਾਨੂੰ?
ਨਹੀਂ, ਆਸ ਪੂਰੀ ਹੈ ਜੀ।
ਹੁਣ ਐਕਸੀਅਨ ਸਾਹਿਬ ਸਾਨੂੰ ਕਹੇ ਜੀ ਦੋ ਦੋ ਮਹੀਨੇ ਹੋ ਗਏ, ਕਹਿੰਦੇ ਪੈਸੇ ਆਏ ਉਦੋਂ ਪੈਸੇ ਲਾਵਾਂਗੇ ਸਾਨੂੰ ਥੋੜ੍ਹੇ ਬਹੁਤੇ।
ਹਾਂਜੀ, ਐਕਸ਼ਨ ਸਾਹਿਬ ਵੀ ਕਹਿ ਕੇ ਗਏ ਆ ਵੀ ਦੋ ਮਹੀਨੇ ਅੰਦਰ ਆਪਾਂ ਕਰਾਂਗੇ ਸੜਕ ਦਾ ਕੰਮ। ਹਾਂ, ਛੇਤੀ ਕਰਾਂਗੇ, ਛੇਤੀ ਕਰਾਂਗੇ।
ਛੇਤੀ ਕਰਾਂਗੇ। ਚਲੋ ਬਿਲਕੁਲ ਜੀ, ਮੈਂ ਚਾਹਾਂਗਾ ਕਿ
ਕਹਿੰਦੇ ਪੁਲ ਦੇ ਪੈਸੇ ਆ ਕੇ ਮਿੱਟੀ ਪਵਾਵਾਂਗੇ। ਉਹ ਪੁਲ ਪੁਲ ਦੀ ਮਿੱਟੀ ਅਜੇ ਹੁਣ ਤੱਕ ਸ਼ੁਰੂ ਨਹੀਂ ਹੋਈ ਹੈਗੀ।
ਸਾਡੀ ਪੁਲਾਂ ਦੀ ਪ੍ਰੋਬਲਮ ਹੈ।
ਇਹ ਸਾਡੇ ਪੁਲ ਦੇ ਮਿੱਟੀ ਪੈਣੀ ਸੀ ਨਾਲ, ਉਹ ਅਜੇ ਸ਼ੁਰੂ ਨਹੀਂ ਹੋਈ ਮਿੱਟੀ ਪਾਉਣੀ।
ਦਸ ਸਾਲ ਹੋ ਗਏ ਇਹਨੂੰ ਬਣੇ ਨੂੰ।
ਐਕਸੀਅਨ ਸਾਹਿਬ ਕੋਲ ਅਸੀਂ ਗਏ ਤੇ ਅੱਜ ਨਗਰ ਕੀਰਤਨ ਆਉਣਾ ਸੀ, ਉਹ ਕਹਿੰਦੇ ਵੀ ਸੜਕ ਦੇ ਪੈਚ ਲਾਉਣਾ, ਕੱਚੇ ਕੁੱਚੇ ਪੈਚ ਨਹੀਂ ਲਾ ਕੇ ਉਸ ਟਾਈਮ ਕੰਮ ਤਾਂ ਚਾਲੂ ਕਰਤਾ, ਲੇਕਿਨ ਇਹ ਪੁਲ ਦੇ ਮਿੱਟੀ ਵਾਲਾ ਕੰਮ ਸ਼ੁਰੂ ਨਹੀਂ ਹੋਇਆ ਹੁਣ ਤਾਈਂ। ਇੱਕੋ ਜਖੀਰੇ ਵਾਲੇ ਪੁਲ ਦਾ ਕੰਮ ਸ਼ੁਰੂ ਹੋਣਾ ਤਾਂ ਉਹ ਵੀ ਨਹੀਂ ਸ਼ੁਰੂ ਹੋ ਸਕਿਆ ਹੁਣ ਤਾਈਂ।
ਦੇਖੋ ਜੀ, ਮੈਂ ਤਾਂ ਇੱਕ ਗੱਲ ਕਹੂੰਗਾ ਜੀ, ਅਫਸਰਾਂ ਨੂੰ ਤਾਂ ਜੇ ਸਮਾਨ ਮਿਲੂਗਾ ਤਾਂ ਉਹ ਅੱਗੇ ਲਾਉਂਗੇ, ਜੇ ਸਰਕਾਰ ਦਊਗੀ, ਭਗਵੰਤ ਮਾਨ ਸਾਹਿਬ ਦਊਗੇ, ਭੇਜੂਗੇ ਤਾਂ ਜਾ ਕੇ ਕੰਮ ਸ਼ੁਰੂ ਹੋਊਗਾ ਨਾ।
ਹਾਂਜੀ ਹਾਂਜੀ ਅੱਗੇ ਲਾਓ। ਹਾਂਜੀ, ਨਹੀਂ, ਐਕਸੀਅਨ ਸਾਹਿਬ ਕਹਿੰਦੇ ਪੈਸੇ ਆਇਆ ਹੋਇਆ, ਪੈਸਾ ਆਇਆ ਹੋਇਆ, ਕਹਿੰਦੇ ਮਿੱਟੀ ਅਸੀਂ ਪਵਾ ਲਾਂਗੇ, ਪਰ ਨਹੀਂ ਹੁਣ ਤੱਕ ਕਹਿੰਦੇ ਨਹੀਂ ਮਿੱਟੀ ਪ- ਦਾ ਕੰਮ ਸ਼ੁਰੂ ਹੋਇਆ ਹੈ।
ਚਲੋ ਕਈ ਵਾਰੀ ਨਾ ਅਧਿਕਾਰੀ ਵੀ ਹੁੰਦੇ ਕਈ ਤਰ੍ਹਾਂ ਦੇ ਪਰਦੇ ਪਾਉਣ ਦੀ ਕੋਸ਼ਿਸ਼ ਕਰਦੇ ਸਰਕਾਰ ਦੇ ਜਿਹੜੇ ਕੰਮ ਹੁੰਦੇ ਆ, ਪਰ ਲੇਕਿਨ ਮੁੱਕ ਦੀ ਗੱਲ ਇਹ ਹੈ ਵੀ ਜਦੋਂ ਉੱਪਰੋਂ ਹਰੀ ਝੰਡੀ ਹੁੰਦੀ ਹੈ ਤਾਂ ਕੰਮ ਆਪਣੇ ਆਪ ਹੀ ਸ਼ੁਰੂ ਹੋ ਜਾਣੇ।
ਹੁਣ ਇੱਥੇ ਜਿਹੜਾ ਪੁਲ ਬਣਨਾ ਨਹਿਰ ਦਾ, ਉਹ ਪੁਲ ਤਿਆਰ ਹੋਊਗਾ। ਉਸ ਜਿਹੜੇ ਪੁਲ ਵਾਲੇ ਅਧਿਕਾਰੀ ਉਹ ਦੱਸਦੇ ਵੀ ਸਾਨੂੰ ਇੱਧਰ ਜਗ੍ਹਾ ਨਹੀਂ ਦਿੱਤੀ ਜੰਗਲਾਤ ਮਹਿਕਮੇ ਨੇ, ਵੀ ਅਸੀਂ ਦੋਹੇ ਪੁਲ ਇਕੱਠੇ ਸ਼ੁਰੂ ਕਰਨੇ ਤੇ ਹੁਣ ਸਾਨੂੰ ਇੱਕ ਪੁਲ ਉੱਪਰ ਸਿਰੇ ਕਰਕੇ ਤਾਂ ਉਹਦੇ ਲਾਈਨ ਪਰ ਦੁਬਾਰਾ ਪੁਲ ਬਣਾਉਣਾ ਪੈਣਾ। ਨਹੀਂ ਉਹ ਪੁਲ ਇਕੱਠੇ ਸ਼ੁਰੂ ਹੋ ਗਏ, ਕੰਮ ਛੇਤੀ ਨਿਬੜ ਜਾਣਾ ਸੀ। ਹੁਣ ਦੋ ਚਾਰ ਸਾਲ ਹੋਰ ਲੰਘ ਜਾਣੇ ਇਸ ਤਰ੍ਹਾਂ ਹੀ, ਉੱਥੇ ਲੋਕਾਂ ਨੂੰ ਦਿੱਕਤ ਵਾ ਦਿੱਕਤ ਵਾ।
ਚਲੋ ਲੱਗਦਾ ਵੀ ਚਲੋ ਉਹ ਵੀ ਸਾਡੇ ਜਿਹੜੇ ਚੱਢਾ ਸਾਹਿਬ ਨੇ ਰਾਤ ਨੂੰ ਜਾ ਕੇ ਵੱਡੀ ਝਾੜ, ਅਸੀਂ ਵੀ ਦੋ ਤਿੰਨ ਖਬਰਾਂ ਪਹਿਲਾਂ ਪਾਈਆਂ ਕਈ ਵਾਰੀ ਵੀ ਹੋ ਸਕਦਾ ਸ਼ਰਮ ਹੀ ਆ ਜਾਵੇ ਵੀ ਕਿਸੇ ਤਰੀਕੇ ਨਾਲ ਇਹ ਕਰ ਲਵੇ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ, ਆਹ ਦਿਖਾਓ ਜਰਾ ਤਸਵੀਰ ਦੇ ਵਿੱਚ ਬਿਲਕੁਲ। ਹਾਂਜੀ, ਤੁਸੀਂ ਅੱਜ ਤੁਹਾਡੇ ਮਾਤਾ ਜੀ ਕੋਈ ਕੰਮ ਕਰਾਉਣਾ ਹੈ?
ਹਾਂਜੀ।
ਅੱਛਾ, ਕਿਵੇਂ ਲੱਗਿਆ ਜਿਹੜਾ ਸਰਕਾਰ ਨੇ ਤੁਹਾਡੇ ਘਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਨਹੀਂ ਤਾਂ ਤੁਸੀਂ ਰੋਪੜ ਜਾਣਾ ਤਾਂ ਹੁਣ ਨਾ।
ਹਾਂਜੀ। ਹਾਂਜੀ, ਤੁਰ ਵੀ ਨਹੀਂ ਹੁੰਦਾ ਗੋਡਿਆਂ ਤੋਂ, ਰੋਪੜ ਵੀ ਨਹੀਂ ਜਾ ਹੁੰਦਾ ਛੇਤੀ।
ਅੱਛਾ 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 ਚਲੋ ਪਿੰਡ ਤੁਹਾਡਾ ਆਹੀ ਹੈ?
ਹਾਂਜੀ। ਹਾਂਜੀ, ਇਹੀ ਬਹਾਦਰ।
ਇਸੇ ਪਿੰਡ ਤੋਂ। ਚਲੋ ਤੁਹਾਡੇ ਵਿਹੜੇ ਦੇ ਵਿੱਚ ਹੀ ਜਿਹੜੀ ਸਰਕਾਰ ਦੇ ਅਧਿਕਾਰੀ ਜਿਹੜੇ ਬੈਠੇ ਹੋਏ ਤੇ ਤੁਹਾਡਾ ਕੰਮ ਕੀਤਾ ਜਾ ਰਿਹਾ?
ਹਾਂਜੀ, ਕੀਤਾ ਜਾ ਰਿਹਾ, ਲੱਗੇ ਵੇ ਕਰਨੇ thank you ਜੀ।
ਠੀਕ ਹੈ ਜੀ, ਤੇ ਚਲੋ ਹਾਂਜੀ, ਕਿਹੜਾ ਡਿਪਾਰਟਮੈਂਟ ਜੀ? ਰੈਵਨਿਊ ਪਟਵਾਰੀ।
ਹਾਂਜੀ ਹਾਂਜੀ, ਪਟਵਾਰੀ ਜੀ। ਹਾਂਜੀ ਹਾਂਜੀ, ਪ੍ਰਕਾਸ਼ ਸਿੰਘ ਜੀ।
ਨਾਮ ਤੁਹਾਡਾ? ਪ੍ਰਕਾਸ਼ ਸਿੰਘ ਜੀ, ਸਵੇਰ ਤੋਂ ਬੈਠੇ ਹੋ, ਸਾਢੇ ਨੌ ਵਜੇ ਬੈਠੇ ਹੋ?
ਹਾਂਜੀ, ਪਹਿਲਾਂ ਆ ਗਏ ਸੀ ਸਾਢੇ ਅੱਠ ਵਜੇ।
ਪਹਿਲਾਂ। ਤੇ ਲੋਕੀ ਆਏ ਆ ਤੁਹਾਡੇ ਪਾਸ?
ਹਾਂਜੀ, ਕਈ ਬੰਦੇ ਬਹੁਤ ਸਲਾਹ ਲੈ ਕੇ ਗਏ, ਜਿਹੜੇ ਨੇ ਕੋਈ ਕੰਮ ਕਰਾਉਣੇ ਸੀ ਉਹਨੂੰ ਸਲਾਹ ਦੇ ਕੇ।
ਨਹੀਂ ਤਾਂ ਪਟਵਾਰੀ ਲੱਭਣੇ ਸੌਖੇ ਨਹੀਂ ਹੁੰਦੇ।
ਨਹੀਂ ਜੀ, ਮੈਂ ਤਾਂ ਜ਼ਿੰਦਗੀ ਮੈਨੂੰ ਤੀਹ ਪੈਂਤੀ ਸਾਲ ਹੋ ਗਏ, ਅਸੀਂ ਤਾਂ ਤਕਰੀਬਨ ਸਾਢੇ ਅੱਠ ਸਵਾ ਅੱਠ ਵਜੇ ਘਰ ਦਫ਼ਤਰ ਆਉਂਦੇ ਹਾਂ ਅਸੀਂ ਤਾਂ ਨੇਮ।
ਸਿਸਟਮ ਤਾਂ ਬਦਲਿਆ ਥੋੜ੍ਹਾ ਜਿਹਾ ਪਹਿਲਾਂ ਨਾਲੋਂ।
ਹਾਂ, ਬਹੁਤ ਵਧੀਆ ਸਿਸਟਮ ਹੈ, ਫਰਕ ਫਰਕ ਤਾਂ ਹੈਗਾ ਜੀ।
ਸਹੀ। ਹਾਂਜੀ ਸਰ, ਕਿਹੜਾ ਮਹਿਕਮਾ ਜੀ?
ਪਸ਼ੂ ਪਾਲਣ ਵਿਭਾਗ।
ਤੇ ਕਿਵੇਂ ਦੇ ਲੱਗਿਆ ਇੱਥੇ ਜਿਹੜਾ ਕੈਂਪ?
ਵਧੀਆ ਉਪਰਾਲਾ ਹੈ। ਹਾਂਜੀ, ਜੇ ਕਿਸੇ ਨੂੰ ਸਮੱਸਿਆ, ਮੌਕੇ 'ਤੇ ਹੱਲ ਕੀਤਾ ਜਾਏ।
ਆਏ ਆ ਲੋਕ ਆਏ ਆ?
ਹਾਂਜੀ, ਆ ਰਹੇ।
ਚਲੋ ਜੀ। ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਡਿਪਾਰਟਮੈਂਟ ਜੀ? ਆਏ ਲੋਕੀ ਜਿਹੜਾ ਪਿੰਡ ਦਾ ਪਿੰਡ ਦੇ?
ਹਾਂਜੀ ਸਰ, ਆਭਾ ਕਾਰਡ ਬਣਾ ਰਹੇ ਹਾਂ।
ਜੀ ਥੋੜੀ ਜਿਹੀ ਦੱਸਿਓ ਜਰਾ ਆਵਾ ਕਾਰਡ ਜਿਹੜਾ ਬਣਦਾ, ਇਹਦੇ ਕਿਆ ਕਿਆ ਸਹੂਲਤ ਹੈ?
ਕੀ ਸਰਕਾਰ ਦੁਆਰਾ ਹੁਣ ਨਿਊ ਆਭਾ ਕਾਰਡ ਬਣ ਰਹੇ, ਜਦੋਂ ਵੀ ਆਪਾਂ ਕੋਈ ਵੀ ਡਿਸਪੈਂਸਰੀ ਜਾਂ ਸਰਕਾਰੀ ਹਸਪੀਟਲ ਦਵਾਈ ਲੈਣ ਜਾਓਗੇ ਮਰੀਜ਼, ਉਹ ਕਿਸ ਚੀਜ਼ ਦੀ ਦਵਾਈ ਲੈ ਰਹੇ ਔਰ ਕਿਹੜੀ ਦਵਾਈ ਦਿੱਤੀ ਹੈ ਡਾਕਟਰ ਨੇ, ਉਹ ਸਾਰਾ ਔਨਲਾਈਨ ਰਿਕਾਰਡ ਚੜ੍ਹਿਆ ਕਰੂਗਾ।
ਅੱਛਾ।
ਜੇ ਕਿਤੇ ਐਮਰਜੈਂਸੀ ਪੈ ਜੇ, ਉਹਨਾਂ ਕੋਲ ਕੋਈ ਪਰਚੀ ਨਾ ਹੋਵੇ, ਦਵਾਈ ਜੋ ਵੀ ਖਾ ਰਹੇ, ਮਤਲਬ ਜੋ ਆਧਾਰ ਕਾਰਡ ਵਾਂਗ ਇੱਕ ਆਭਾ ਕਾਰਡ ਬਣ ਰਿਹਾ, ਉਹ ਮਤਲਬ ਉਹਨਾਂ ਦੇ ਕੋਲ ਹੋਏ ਨਾ, ਉਹ ਨੰਬਰ ਪਾ ਕੇ ਉਹ ਸਾਰੀ ਹਿਸਟਰੀ ਉਹਨਾਂ ਦੀ ਨਿਕਲ ਆਉਂਦੀ।
ਬਿਲਕੁਲ, ਮੈਂ ਕਲੀਅਰ ਕਰ ਦਿੰਦਾ ਜੀ, ਕਈ ਵਾਰੀ ਡਾਕਟਰ ਕੋਲ ਪਰ ਜਾਣ ਤੋਂ ਪਹਿਲਾਂ ਪਰਚੀ ਗਿਰ ਜਾਂਦੀ, ਖੋ ਜਾਂਦੀ, ਘਰ ਰਹਿ ਜਾਂਦੀ ਹੈ, ਪਰ ਆਈਵਾ ਕਾਰਡ ਜਿਹੜਾ ਆਵਾ ਕਾਰਡ ਜਿਹੜਾ ਤੁਹਾਡੇ ਕੋਲ ਹੈਗਾ ਤਾਂ ਤੁਹਾਨੂੰ ਦਿੱਕਤ ਨਹੀਂ ਆਏਗੀ ਵੀ ਸਾਡੇ ਕੋਲ ਹੁਣ ਉੱਥੇ ਜਾ ਕੇ ਸਾਨੂੰ ਦੁਬਾਰੇ ਗੇੜਾ ਲਾਉਣਾ ਪਊਗਾ। ਬਿਲਕੁਲ ਸਹੀ ਗੱਲ ਹੈ। ਧੰਨ ਧੰਨਵਾਦ ਜੀ। ਹਾਂਜੀ, ਤੁਹਾਡਾ ਕਿਹੜਾ ਡਿਪਾਰਟਮੈਂਟ ਜੀ? ਇਹ ਖਾਸੇ ਡਿਪਾਰਟਮੈਂਟ ਜ਼ਿਆਦੇ ਹੈ ਨਾ। ਠੀਕ ਹੈ, ਠੀਕ ਹੈ, ਬਿਲਕੁਲ ਜੀ। ਅੱਗੇ ਆ ਜਾਂਦੇ ਆ ਜੀ। ਹਾਂਜੀ, ਤੁਸੀਂ ਕਿਹੜਾ ਡਿਪਾਰਟਮੈਂਟ ਤੋਂ?
ਸਿੱਖਿਆ ਵਿਭਾਗ ਹੈ ਜੀ। ਹਾਂਜੀ।
ਤੇ ਤੁਹਾਡੇ ਕੋਲ ਕਿਵੇਂ ਦੀ ਸਿੱਖਿਆ ਦੀ ਜਾਣਕਾਰੀ ਦਿੱਤੀ ਲੋਕਾਂ ਨੂੰ?
ਪ੍ਰਾਇਮਰੀ ਸਕੂਲ ਤੱਕ, ਪੰਜਵੀਂ ਤੱਕ।
ਯਾਨੀ ਕਿ ਤੁਸੀਂ ਇਹ ਬੱਚਿਆਂ ਨੂੰ ਇਹ ਕਹਿ ਰਹੇ ਆ ਲੋਕਾਂ ਨੂੰ ਵੀ ਪ੍ਰਾਇਮਰੀ ਸਕੂਲ ਦੇ ਵਿੱਚ
ਪ੍ਰਾਇਮਰੀ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਾਓ ਵੱਧ ਤੋਂ। ਉਹੀ ਸਿੱਖਿਆ ਜੋ ਪ੍ਰਾਈਵੇਟ ਸਕੂਲਾਂ 'ਚ ਮਿਲਦੀ, ਉਸ ਤੋਂ ਵੱਧ ਦਿੱਤੀ ਜਾਊਗੀ।
ਬਿਲਕੁਲ ਜੀ, ਆਪਾਂ ਦੇਖ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ, ਪਹਿਲੀ ਵਾਰੀ ਸਰਕਾਰ ਬਣੀ ਹੈ, ਉਹਨਾਂ ਦੇ ਜਿਹੜੇ ਉਪਰਾਲੇ ਸੀਗੇ ਵੀ ਸਿਹਤ, ਸਿੱਖਿਆ, ਇਹ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ, ਤੇ ਜਿਹਦੇ ਅਨੁਸਾਰ ਇਸ ਸਟਾਲ ਦੇ ਉੱਤੇ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆਪਣੇ ਵੱਧ ਤੋਂ ਵੱਧ ਬੱਚੇ ਜਿਹੜੇ ਹੈ ਸਰਕਾਰੀ ਸਕੂਲਾਂ ਵਿੱਚ ਪੜ੍ਹਾਓ, ਜਦ ਕਿ ਖਰਚਾ ਵੀ ਘੱਟ ਹੈ, ਹਰੇਕ ਚੀਜ਼ ਘੱਟ ਹੈ, ਬਹੁਤ ਫਾਇਦਾ ਹੈ। ਜਿਹੜੀ ਆਪਾਂ ਗਰੀਬੀ ਦਾ ਢੰਡੋਰਾ ਪਿੱਟਦੇ ਹਾਂ, ਬਿਲਕੁਲ ਗਰੀਬੀ ਦੀ ਜਿਹੜੀ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਗਰੀਬ ਹੋਣ ਕਰਕੇ ਆਪਾਂ ਪੜ੍ਹਾਈ ਤੋਂ ਵਾਂਝੇ ਰਹਿ ਸਕਦੇ ਹਾਂ। ਤੇ ਬਹੁਤ ਵਧੀਆ ਇਸ ਸਟਾਲ ਦੇ ਉੱਤੇ ਜਿਹੜਾ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ। ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਡਿਪਾਰਟਮੈਂਟ ਤੁਹਾਡਾ?
ਬਿਜਲੀ ਕਾਰਪੋਰੇਸ਼ਨ। ਹਾਂਜੀ।
ਤੇ ਤੁਸੀਂ ਕਿਵੇਂ ਦੇ ਤੁਹਾਡੇ ਕੋਲ ਜਿਹੜੀ ਕੰਪਲੇਂਟਸ ਆਈ ਹੈ ਲੋਕਾਂ ਦੀ?
ਸਾਡੇ ਕੋਲ ਬਿਜਲੀ ਬਿੱਲ ਬਾਰੇ ਜੀ ਲੋਕਾਂ ਦੀਆਂ ਜਿਹੜੀਆਂ ਕੰਪਲੇਂਟਾਂ, ਉਹਦੇ ਬਾਰੇ।
ਨਵੇਂ ਕਨੈਕਸ਼ਨਾਂ ਬਾਰੇ ਆਇਆ ਜੀ, ਜ਼ਿਆਦਾਤਰ ਨਵੇਂ ਕਨੈਕਸ਼ਨਾਂ ਬਾਰੇ ਆਇਆ ਜੀ।
ਨਵੇਂ ਕਨੈਕਸ਼ਨਾਂ ਬਾਰੇ।
ਅੱਛਾ,
ਹਾਂਜੀ, ਵੀ ਨਵੇਂ ਅਸੀਂ ਕਨੈਕਸ਼ਨ ਲੈਣੇ ਵੀ ਕਿਸ ਤਰ੍ਹਾਂ ਮਿਲਣਗੇ।
ਜਾਣਕਾਰੀ ਦਿੱਤੀ।
ਹਾਂਜੀ ਹਾਂਜੀ ਅਤੇ
ਪਰ ਇੱਕ ਗੱਲ ਹੋਰ ਹੈ, ਪਿੱਛੇ ਜੇ ਬੜ ਕਾਫੀ ਇਹ ਵੀ ਗੱਲਾਂ ਹੁੰਦੀਆਂ ਸੀਗੀਆਂ ਵੀ ਜੀ ਛੇ ਸੌ ਯੂਨਿਟ ਫ੍ਰੀ ਕੀਤੀ ਹੈ, ਇੱਕ ਘਰ ਦੇ ਵਿੱਚ ਦੋ ਮੀਟਰ ਲਾ ਲਓ ਜੀ, ਤਿੰਨ ਮੀਟਰ ਲਾ ਲਓ ਜੀ, ਇੱਦਾਂ ਦੀ ਕਿਆ ਕੋਈ ਹੈਗੀ ਕੋਈ ਜਾਣੀ ਕਿ ਮੀਟਰ ਦੀ ਕੋਈ ਕੋਈ ਕਿਆ ਉਹ ਸਕੀਮ ਕੋਈ?
ਹਾਂਜੀ ਹਾਂਜੀ ਇਹ ਨਵਾਂ ਕਨੈਕਸ਼ਨ ਲੈਣ ਲਈ ਨਾ ਜੀ ਆਪਾਂ ਅਲੱਗ ਪੋਰਸ਼ਨ ਚਾਹੀਦਾ, ਵੀ ਐਂ ਨਹੀਂ ਹੈਗਾ ਕਿ ਇੱਕੋ ਘਰ 'ਚ ਦੋ ਕਮਰਿਆਂ 'ਚ ਦੋ ਮੀਟਰ ਲੱਗ ਜਾਣੇ, ਨਹੀਂ ਇੱਦਾਂ ਨਹੀਂ। ਪੂਰੀ ਚੈਕਿੰਗ ਕਰਕੇ ਨਾ ਜੀ ਬਈ ਇਹ ਖਪਤਕਾਰ ਨੂੰ ਲੋੜ ਹੈ ਕਿ ਨਹੀਂ ਹੈ, ਤਾਂ ਉੱਦਾਂ ਮੀਟਰ ਲੱਗਦਾ।
ਜੀ ਜੀ, ਚਲੋ ਬਹੁਤ ਵਧੀਆ ਗੱਲ ਹੈ, ਕਿਉਂਕਿ ਅੱਜ ਅੱਜ ਕੱਲ੍ਹ ਅਕਸਰ ਦੋ ਭਰਾ ਹੁੰਦੇ ਆ, ਅਲੱਗ ਅਲੱਗ ਰਹਿੰਦੇ ਆ, ਪਰ ਹਰ ਇੱਕ ਬੰਦਾ ਚਾਹੁੰਦਾ ਵੀ ਤੁਸੀਂ ਆਪਣਾ ਆਪਣਾ ਖਰਚਾ ਆਪ ਕਰੋ, ਨਹੀਂ ਤਾਂ ਬਿੱਲਾਂ ਪਿੱਛੇ ਬੜੀਆਂ ਲੜਾਈਆਂ ਹੁੰਦੀਆਂ ਵੀ ਬਿੱਲ ਬਿਜਲੀ ਦਾ ਬਿੱਲ ਦੇਣ ਕਰਕੇ ਅਸੀਂ ਅਕਸਰ ਲੋਕਾਂ ਦੀ ਲੜਾਈਆਂ ਸੁਣਦੇ ਰਹਿੰਦੇ ਹਾਂ।
ਹਾਂਜੀ ਹਾਂਜੀ।
ਪਰ ਲੇਕਿਨ ਇਹ ਵੀ ਨਹੀਂ ਹੈ ਵੀ ਆਪਾਂ ਬਿੱਲ ਬਚਾਉਣ ਵਾਸਤੇ ਵੀ ਛੇ ਸੌ ਯੂਨਿਟ ਨੂੰ ਫ੍ਰੀ ਵੀ ਸਕੀਮ ਅਸੀਂ ਆਪਣੇ ਆਪ ਹੀ ਚਲਾਕੀ ਨਾਲ ਆਪਾਂ ਸਰਕਾਰ ਨਾਲ ਚਲਾਕੀ ਕਰੀਏ। ਤੁਹਾਡਾ ਕਿਹੜਾ ਡਿਪਾਰਟਮੈਂਟ ਜੀ?
ਜੀ, ਵਾਟਰ ਸਪਲਾਈ ਐਂਡ ਸੈਨੀਟੇਸ਼ਨ।
ਬਸ।
ਹਾਂਜੀ, ਵਧੀਆ ਢੰਗ ਨਾਲ ਪਾਣੀ ਦੀ ਸਪਲਾਈ ਚੱਲ ਰਹੀ ਹੈ, ਕੋਈ ਕੰਪਲੇਨ ਨਹੀਂ। ਘਰ ਘਰ ਪਾਣੀ ਦਾ ਕਨੈਕਸ਼ਨ ਲੱਗਾ ਹੈ, ਸਾਫ਼ ਸੁਥਰਾ ਪਾਣੀ ਮਿਲ ਰਿਹਾ।
ਤੇ ਕੋਈ ਅਵੇਅਰਨੈਸ ਕੋਈ ਲੋਕਾਂ ਨੂੰ, ਕਿਉਂਕਿ ਅੱਜ ਕੱਲ੍ਹ ਪਾਣੀ ਦੀ ਜਿਹੜੀ ਵਰਤੋਂ ਹੈ ਕਿਵੇਂ ਕਰਨੀ ਚਾਹੀਦੀ ਹੈ, ਇਹਦੇ ਬਾਰੇ ਵੀ ਕੋਈ ਦਿੱਤੀ ਜਾਣਕਾਰੀ?
ਇਹ ਵੀ ਦਿੱਤੀ ਆ ਕਿ ਵੇਸਟ ਪਾਣੀ ਨਹੀਂ ਕਰਨਾ। ਕਈ ਵਾਰ ਪ- ਪਾਣੀ ਚੱਲਦਾ ਹੈ, ਟੂਟੀਆਂ ਖੁੱਲ੍ਹੀਆਂ ਨਹੀਂ ਚੱਲਣੀਆਂ। ਜਦੋਂ ਜ਼ਰੂਰਤ ਹੈ ਮਤਲਬ ਟੈਪ ਆਪਣੀ ਉਦੋਂ ਖੋਲ੍ਹੋ। ਤੇ ਮੈਂ ਸਮਝਦਾਰ ਹੈ ਪਬਲਿਕ, ਕੋਈ ਐਸੀ ਗੱਲ ਨਹੀਂ ਹੈ, ਕੋਈ ਵੇਸਟਿੰਗ ਨਹੀਂ ਪਾਣੀ ਦੀ, ਸਾਫ਼ ਸੁਥਰਾ ਪਾਣੀ ਪੀ ਰਿਹਾ।
ਅੱਛਾ, ਚਲੋ ਤੁਸੀਂ ਇਸ ਡਿਪਾਰਟਮੈਂਟ ਦੇ ਵਿੱਚ ਕਿੰਨੇ ਦੇਰ ਤੋਂ ਜੌਬ ਕਰ ਰਹੇ ਹੋ?
ਮੈਨੂੰ ਹੋ ਗਏ ਆ ਮਤਲਬ ਬਾਈ ਤੇਈ ਸਾਲ ਹੋ ਗਏ। ਹਾਂਜੀ।
ਤੁਸੀਂ ਥੋੜ੍ਹਾ ਜਿਹਾ ਮੈਂ ਪਿੱਛੇ ਜਾਣ ਦੀ ਕੋਸ਼ਿਸ਼ ਕਰਦਾ ਵੀ ਪਹਿਲਾਂ ਪਾਣੀ ਜਿਹੜਾ ਵੀਹ ਤੀਹ ਚਾਲੀ ਫੁੱਟ ਤੇ ਹੁੰਦਾ ਸੀਗਾ, ਅੱਜ ਪਾਣੀ ਢਾਈ ਤਿੰਨ ਸੌ ਫੁੱਟ ਤੇ ਆ, ਇਹਦਾ ਕਿਆ ਕਾਰਨ ਜ਼ਿਆਦਾ?
ਦੇਖੋ ਜੀ, ਬੋਰ ਬਹੁਤ ਹੋ ਗਏ ਆ, ਪਾਣੀ ਵੈਸੇ ਜ਼ਮੀਨ ਤੋਂ ਬਹੁਤ ਡਾਊਨ ਚੱਲ ਗਿਆ ਵਾ ਕਿ ਸਮੇਂ ਦੇ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਹੋਰ ਦਸਾਂ ਸਾਲਾਂ ਬਾਅਦ ਪਾਣੀ ਦੀ ਬਹੁਤ ਜ਼ਿਆਦਾ ਮਤਲਬ ਹੋ ਹੋ ਸਕਦਾ ਘਾਟ ਕਮੀ ਆ ਸਕਦੀ ਹੈ।
ਅੱਗੇ ਹੈੱਡ ਪੰਪ ਖੂਹ ਅਕਸਰ ਹੁੰਦੇ ਸੀਗੇ, ਲੇਕਿਨ
ਹੈਂਡ ਪੰਪ ਮਤਲਬ ਹੈਂਡ ਪੰਪ ਤੇ ਪਾਣੀ, ਹੈਂਡ ਪੰਪ ਤੇ ਮੋਟਰਾਂ ਲੱਗੀਆਂ ਹੁੰਦੀਆਂ ਸੀ। ਮੇਰੇ ਦੇਖਦਿਆਂ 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 ਸਮਰਸੀਬਲ ਸਮਰਸੀਬਲ ਵੀ ਹੁਣ ਥੱਲੇ ਚੱਲ ਗਿਆ। ਹੁਣ ਲੋਕ ਘਰਾਂ 'ਚ ਵੀ ਵੱਡੇ ਟਿਊਬਵੈੱਲ ਕਰਨ ਲੱਗ ਪਏ।
ਲੇਕਿਨ ਕਹਿਣ ਦਾ ਮਤਲਬ ਹੈ ਵੀ ਇਹ ਇਹਨੂੰ ਆਪਾਂ ਪਾਣੀ ਦਾ ਵਾਟਰ ਲੈਵਲ ਉੱਪਰ ਲਿਆਉਣ ਵਾਸਤੇ ਕਿਹੜਾ ਉਪਰਾਲਾ ਕਰਨਾ ਚਾਹੀਦਾ ਆਪਾਂ ਨੂੰ?
ਇਹ ਹਾਰਵੈਸਟ ਅਸੀਂ ਜਿੰਨਾ ਬਾਰਿਸ਼ ਦਾ ਪਾਣੀ ਆ ਸਾਰਾ ਜ਼ਮੀਨ 'ਚ ਜਾਇਆ ਜਾਏ, ਇਹ ਇਹ ਇਹਦੇ ਨਾਲ ਵੀ ਥੋੜ੍ਹਾ ਫਰਕ ਪੈ ਜਾਂਦਾ।
ਅੱਛਾ, ਚਲੋ ਅ, ਸਮਾਂ ਸੀਗਾ ਉਸ ਵੇਲੇ ਸਾਰਾ ਅ, ਕੱਚਾ ਹੁੰਦਾ ਸੀਗਾ, ਧਰਤੀ ਕੱਚੀ ਜ਼ਿਆਦਾ ਹੁੰਦੀ ਸੀਗੀ, ਅੱਜ ਫਰਸ਼ ਪੈ ਗਏ ਇਹਦੇ ਕਰਕੇ।
ਹਾਂਜੀ, ਜੀ ਹਾਂਜੀ। ਇਹਦੇ ਕਰਕੇ ਵੀ ਥੋੜ੍ਹਾ ਫਰਕ ਪੈ ਜਾਂਦਾ। ਕੱਚੇ ਦਾ ਇਹ ਹੈ ਨਾ, ਸਾਰਾ ਪਾਣੀ ਜ਼ਮੀਨ 'ਚ ਚੱਲ ਜਾਂਦਾ। ਪੱਕੇ ਕਰਕੇ ਬੜਾ ਕ- ਸਾਰੀਆਂ ਗਲੀਆਂ ਕੰਕਰੀਟ, ਸਾਰੇ ਪਿੰਡਾਂ 'ਚ ਦੇ ਪਿੰਡ ਵੀ ਸ਼ਹਿਰ ਵੱਲ ਬਣੇ ਹੋਏ ਆ, ਉਹਦਾ ਹੀ ਬੜਾ ਫਰਕ ਪੈਂਦਾ। ਅਸੀਂ ਫਿਰ ਕਈ ਜਗ੍ਹਾ 'ਤੇ ਜਿੱਦਾਂ ਵੱਡੀਆਂ ਬਿਲਡਿੰਗਾਂ ਹੋ ਗਈਆਂ, ਸਕੂਲ ਹੋ ਗਏ, ਕਾਲਜ ਹੋ ਗਏ, ਉਹ ਉਹਨਾਂ ਦਾ ਸਾਰਾ ਪਾਣੀ ਇੱਕੋ ਜਿਹਾ ਇਕੱਠ ਮਤਲਬ ਇਕੱਠਾ ਕਰਕੇ ਸਾਰਾ ਜ਼ਮੀਨ 'ਚ ਪਾਇਆ ਹੋਇਆ।
ਚਲੋ thank you ਜੀ, ਧੰਨਵਾਦ ਜੀ। ਬਿਲਕੁਲ ਜੀ, ਸਾਡੀ ਇਹ ਜਿਹੜੀ ਰਿਪੋਰਟ ਜਿਹੜੀ ਕਿਵੇਂ ਦੀ ਲੱਗੀ ਹੈ, ਕੋਈ ਗੱਲਬਾਤ ਕਿਸੇ ਨੂੰ ਕੋਈ ਸਮੱਸਿਆ ਸਾਡੇ ਚੱਲ ਰਹੇ ਨੰਬਰਾਂ ਤੇ ਜਾਂ ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ। ਪਰ ਲੇਕਿਨ ਅੱਜ ਅਸੀਂ ਪਿੰਡ ਬਹਾਦਰਪੁਰ ਦੇ ਵਿੱਚ ਜਿਹੜੀ ਅੱਜ ਜੀ ਆਪ ਦੀ ਸਰਕਾਰ ਲੋਕਾਂ ਦੇ ਦੁਆਰ ਦੇ ਤਹਿਤ ਅਸੀਂ ਕਵਰੇਜ ਕਰਨ ਵਾਸਤੇ ਪਹੁੰਚੇ ਸੀਗੇ ਤੇ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ, ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਜਿਹੜਾ ਸਰਕਾਰ ਦਾ ਜਿਹੜਾ ਦੱਸਿਆ ਗਿਆ।